ਵੱਲੋਂ ਪੁਲਿਸ ਵੱਲੋਂ ਜਿਹੜਾ ਅਸੀਂ ਸਾਧੰਦ ਦਾ ਰਿਮਾਰਡ ਮੰਗਿਆ ਗਿਆ ਤਾਂ ਮਾਨਯੋਗ ਅਦਾਲਤ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਆਲਦੀ ਰਿਕਵਰੀ ਹੋ ਚੁੱਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਜਿਹੜੇ ਮੋਬਾਈਲ ਵਗੈਰਾ ਰਿਕਵਰ ਕਰਨੇ ਨੇ ਤਾਂ ਇੱਕ ਮੋਬਾਈਲ ਜਿਹੜਾ ਉਹਨਾਂ ਤੋਂ ਆਪ ਵੀ ਡਿਮਿਟ ਕਰ ਲਾਇਆ ਉਹਨਾਂ ਨੇ ਕਿ ਇੱਕ ਮੋਬਾਈਲ ਜਿਹੜਾ ਸਾਨੂੰ ਉਹਨੇ ਨਾ ਦੇ ਦਿੱਤਾ ਤਾਂ ਕੋਈ ਮੇਰੇ ਦੇਖਣ ਚ ਕੋਈ ਰਿਕਵਰੀ ਨਹੀਂ ਬਣਦੀ ਇੱਕ ਕਹਿੰਦੇ ਸੀ ਕਵਰ ਕਸਾ ਜਾਂ ਜਿਹੜਾ ਗੱਲ 'ਚ ਪੜਨਾ ਪਾਇਆ ਸੀ ਜਿੰਦੇ ਨਾਲੇ ਨੂੰ ਇਹਨਾਂ ਦੇ ਐਲੀਗੇਸ਼ਨ ਨੇ ਪੁਲਿਸ ਦੇ ਕਿ ਜਿੰਦੇ ਨਾਲ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਤਾਂ ਰਿਕਵਰੀ ਵਾਲੀ ਗੱਲ ਨਹੀਂ ਬਣਦੀ ਕਿਉਂਕਿ ਪੁਲਿਸ ਨੇ ਆਪ ਹੀ ਦੱਸਿਆ ਹੈ ਕਿ ਉਹ ਜਿਹੜਾ ਕਮਰ ਕਾਸੇ ਦੇ ਨਾਲ ਉਹਦਾ ਗਲ ਕੁੱਟਿਆ ਸੀ ਤੇ ਉਹਨੂੰ ਅੱਗ ਲਾਤੀ ਸੀ ਹੁਣ ਨਾ ਤਾਂ ਇਸ ਚ ਕੋਈ ਵੈਪਨ ਬਰਾਮਦ ਕਰਨਾ ਹੈ ਨਾ ਫਰਦਰ ਕੋਈ ਰਿਕਵਰੀ ਇਸ ਦੇ ਵਿੱਚ ਮੋਬਾਈਲ ਆਲਦੀ ਇੱਕਰ ਕਵਰ ਹੋ ਚੁੱਕਾ ਹੈ ਹੋਰ ਕਿਸੇ ਮੋਬਾਈਲ ਦੀ ਵੀ ਰਿਕਵਰੀ ਨਹੀਂ ਇਹਨਾਂ ਨੇ ਕਰਨੀ ਤਾਂ ਜਿਹੜਾ ਦੂਸਰਾ ਕਹਿੰਦੇ ਜੀ ਉੱਥੇ ਅਮਰਤਪਾਲ ਮਹਿਰੋ ਜਿਹੜਾ ਬਾਹਰੋਂ ਬਿਆਨ ਦੇ ਰਹੇ ਨੇ ਕਿ ਇਸ ਤਰ੍ਹਾਂ ਕਰਕੇ ਮਰਡਰ ਕੀਤਾ ਹੈ ਜਾਂ ਉਹਦੇ ਬਾਰੇ ਅੱਗੇ ਜਿਹੜਾ ਡਿਸਕਲੋਜ਼ ਕਰ ਰਹੇ ਨੇ ਤਾਂ ਮੈਂ ਮਾਨਯੋਗ ਅਦਾਲਤ ਨੂੰ ਰਿਕੁਐਸਟ ਕੀਤੀ ਸੀ ਕਿ ਅਮਰਤਪਾਲ ਮਹਿਰੋ ਦੇ ਕਹਿਣ ਦੇ ਉੱਪਰ ਆਉਂਦੀਆਂ ਬਿਆਨ ਦੇਣ ਤੇ ਸਾਡੇ ਤੇ ਮੈਟਿਕ ਨਹੀਂ ਹੋ ਪਹਿਲੀ ਗੱਲ ਤਾਂ ਉਹਨਾਂ ਵੀਡੀਓ ਨੂੰ ਅਸੀਂ ਸੱਚੀ ਨਹੀਂ ਮੰਨਦੇ ਕਿਉਂਕਿ ਅੱਜ ਕੱਲ ਜਿਹੜਾ ਜ਼ਮਾਨਾ AI ਦਾ ਹੈ ਉਹ ਜੋ ਮਰਜ਼ੀ ਹੋ ਸਕਦਾ ਹੈ ਜੋ ਮਰਜ਼ੀ ਕੋਈ ਚੇਂਜ ਕਰ ਸਕਦਾ ਹੈ ਉਹ ਗੱਲਾਂ ਐਡਮਿਸਿਬਲ ਜਿਹੜੀਆਂ ਗੱਲਾਂ ਹੈ ਨਹੀਂ ਸੋ ਇਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਫਰਦਰ ਕੋਈ ਰਿਕਵਰੀ ਨਹੀਂ ਕਰਨੀ ਪਰ ਮਾਨਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ 3 ਦਿਨ ਦਾ ਰਿਮਾਂਡ ਦੇ ਦਿੱਤਾ ਸੋਸ਼ਲ ਮੀਡੀਆ ਕਾਫੀ ਅਫਵਾਹਾਂ ਜਿੰਨੇ ਕੀ ਦੋਸ਼ ਲਾਏ ਜਾ ਰਹੇ ਨੇ ਕਾਦੇ ਜੀ ਨਹੀਂ ਜੀ ਨਹੀਂ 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 ਇਹ ਤਾਂ ਇਹ ਤਾਂ ਐਡੀ ਬੇਦੁਕੀ ਗੱਲ ਹੈ ਜੀ ਜੀ ਦਾ ਕਰਦਾ ਬਹੁਤ ਕੁਝ ਬੋਲਣ ਨੂੰ ਨਾ ਬੰਦਿਆਂ ਦੇ ਖਿਲਾਫ ਰੇਪ ਦੀ ਕੋਈ ਗੱਲ ਨਹੀਂ ਆਈ ਨਾ ਕੋਈ ਇਹਈ ਗੱਲ ਹੋਈ ਹੈ ਉਸ ਦੇ ਵਿੱਚ ਸਿੰਪਲ ਇੱਕ ਜਿਵੇਂ ਆਮ ਇੱਕ ਮਰਡਰ ਹੁੰਦਾ ਹੈ ਉਹ ਮਰਡਰ ਹੈ ਕਿਸ ਨੇ ਕੀਤਾ ਹੈ ਕਿਉਂ ਕੀਤਾ ਹੈ ਇਹ ਗੱਲਾਂ ਤਾਂ ਅੱਗੇ ਚਲਾਨ ਚਾਉਣ ਠੀਕ ਹੈ ਨਾ ਜੀ ਕੋਈ ਰੇਪ ਨਹੀਂ ਕੋਈ ਅਜੇ ਕੋਈ ਡੀਐਨਏ ਦੀ ਰਿਪੋਰਟ ਨਹੀਂ ਆਈ ਅਗਰ ਕੋਈ ਇਹਦਾ ਪੋਸਟਮਾਰਟਮ ਹੋਇਆ ਹੈ ਜੇ ਪੋਸਟਮਾਰਟਮ ਹੋਇਆ ਹੈ ਉਸ ਤੋਂ ਬਾਅਦ ਜੇ ਉਹਨਾਂ ਨੂੰ ਲੱਗਿਆ ਹੈ ਤਾਂ ਅੱਗੇ ਡੀਐਨਏ ਦੀ ਰਿਪੋਰਟ ਆਉਣੀ ਹੈ ਜੋ ਜਹੀ ਗੱਲ ਜਿਹੜੀ ਇਸ ਕੇਸ ਦੇ ਵਿੱਚ ਰੇਪ ਜਾਂ ਇਹੋ ਜੀ ਗੱਲ ਕੋਈ ਵੀ ਨਹੀਂ ਹੈ ਉਹਨਾਂ ਵੱਲੋਂ ਪੁਲਿਸ ਵੱਲੋਂ ਜਿਹੜਾ ਅਸੀਂ 7 ਦਿਨ ਦਾ ਰਿਮਾਰਡ ਮੰਗਿਆ ਗਿਆ ਤਾਂ ਮਾਨਯੋਗ ਅਦਾਲਤ ਨੂੰ ਅਸੀਂ ਇਹੀ ਰਿਕਵੈਸਟ ਕੀਤੀ ਸੀ ਕਿ ਆਲਦੀ ਰਿਕਵਰੀ ਹੋ ਚੁੱਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਜਿਹੜੇ ਮੋਬਾਈਲ ਵਗੈਰਾ ਰਿਕਵਰ ਕਰਨੇ ਨੇ ਤਾਂ ਇੱਕ ਮੋਬਾਈਲ ਜਿਹੜਾ ਉਹਨਾਂ ਤੋਂ ਆਪ ਵੀ ਡਿਮਿਟ ਕਰ ਲਾਇਆ ਉਹਨਾਂ ਨੇ ਕਿ ਇੱਕ ਮੋਬਾਈਲ ਜਿਹੜਾ ਸਾਨੂੰ ਉਹਨੇ ਨਾ ਦੇ ਦਿੱਤਾ ਤਾਂ ਕੋਈ ਮੇਰੇ ਦੇਖਣ ਚ ਕੋਈ ਰਿਕਵਰੀ ਨਹੀਂ ਬਣਦੀ ਇੱਕ ਕਹਿੰਦੇ ਸੀ ਕਮਰ ਕੱਸਾ ਜਾਂ ਜਿਹੜਾ ਗਲ ਚ ਪਰਣਾ ਪਾਇਆ ਸੀ ਜਿੰਦੇ ਨਾਲੇ ਨੂੰ ਇਹਨਾਂ ਦੇ ਐਲੀਗੇਸ਼ਨ ਨੇ ਪੁਲਿਸ ਦੇ ਕਿ ਜਿੰਦੇ ਨਾਲ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਤਾਂ ਉਹ ਰਿਕਵਰੀ ਵਾਲੀ ਗੱਲ ਨਹੀਂ ਬਣਦੀ ਕਿਉਂਕਿ ਪੁਲਿਸ ਨੇ ਆਪ ਹੀ ਦੱਸਿਆ ਕਿ ਉਹ ਜਿਹੜਾ ਕਮਰ ਕੱਸੇ ਦੇ ਨਾਲ ਉਹਦਾ ਗਲ ਘੁੱਟਿਆ ਸੀ ਤੇ ਉਹਨੂੰ ਅੱਗ ਲਾਤੀ ਸੀ ਹੁਣ ਨਾ ਤਾਂ ਐਸੇ ਕੋਈ ਵੈਪਨ ਬਰਾਮਦ ਕਰਨਾ ਹੈ ਨਾ ਫਰਦਰ ਕੋਈ ਰਿਕਵਰੀ ਇਸ ਦੇ ਵਿੱਚ ਮੋਬਾਈਲ ਆਲਦੀ ਇੱਕਰ ਕਵਰ ਹੋ ਚੁੱਕਾ ਹੈ ਹੋਰ ਕਿਸੇ ਮੋਬਾਈਲ ਦੀ ਵੀ ਰਿਕਵਰੀ ਨਹੀਂ ਇਹਨਾਂ ਨੇ ਕਰਨੀ ਤਾਂ ਜਿਹੜਾ ਦੂਸਰਾ ਕਹਿੰਦੇ ਜੀ ਉੱਥੇ ਅਮਰਤਪਾਲ ਮਹਿਰੋ ਜਿਹੜਾ ਬਾਹਰੋਂ ਬਿਆਨ ਦੇ ਰਹੇ ਨੇ ਕਿ ਇਸ ਤਰ੍ਹਾਂ ਕਰਕੇ ਮਰਡਰ ਕੀਤਾ ਹੈ ਜਾਂ ਉਹਦੇ ਬਾਰੇ ਅੱਗੇ ਜਿਹੜਾ ਡਿਸਕਲੋਜ਼ ਕਰ ਰਹੇ ਨੇ ਤਾਂ ਮੈਂ ਮਾਨਜੋਗ ਅਦਾਲਤ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਅਮਰਤਪਾਲ ਮਹਿਰੋ ਦੇ ਕਹਿਣ ਦੇ ਉੱਪਰ ਆਉਂਦੀਆਂ ਬਿਆਨ ਦੇਣ ਤੇ ਸਾਡੇ ਤੇ ਮੈਟਿੰਗ ਨਹੀਂ ਹੋ ਪਹਿਲੀ ਗੱਲ ਤਾਂ ਉਹਨਾਂ ਵੀਡੀਓ ਨੂੰ ਅਸੀਂ ਸੱਚ ਨਹੀਂ ਮੰਨਦੇ ਕਿਉਂਕਿ ਅੱਜ ਕੱਲ ਜਿਹੜਾ ਜ਼ਮਾਨਾ AI ਦਾ ਹੈ ਉਹ ਜੋ ਮਰਜ਼ੀ ਹੋ ਸਕਦਾ ਹੈ ਜੋ ਮਰਜ਼ੀ ਕੋਈ ਚੇਂਜ ਕਰ ਸਕਦਾ ਹੈ ਉਹ ਗੱਲਾਂ ਐਡਮਿਸਿਬਲ ਜਿਹੜੀਆਂ ਗੱਲਾਂ ਹੈ ਨਹੀਂ ਸੋ ਇਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਫਰਦਰ ਕੋਈ ਰਿਕਵਰੀ ਨਹੀਂ ਕਰਨੀ ਪਰਮਾਨਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ 3 ਦਿਨ ਦਾ ਰਿਮਾਂਡ ਦੇ ਦਿੱਤਾ ਸੋਸ਼ਲ ਮੀਡੀਆ ਤੇ ਕਾਫੀ ਅਫਵਾਹਾਂ ਜਿਵੇਂ ਕਿ ਦੋਸ਼ ਲਾਏ ਜਾ ਰਹੇ ਨੇ ਕਾਹਦੇ ਜੀ ਨਹੀਂ ਜੀ ਨਹੀਂ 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 ਇਹ ਤਾਂ ਇਹ ਤਾਂ ਐਡੀ ਬੇਦਕੀ ਗੱਲ ਹੈ ਜਿਹੜੇ ਜੀਦਾ ਕਰਦਾ ਬਹੁਤ ਕੁਝ ਬੋਲਣ ਨੂੰ ਨਾ ਬੰਦਿਆ ਦੇ ਖਿਲਾਫ ਰੇਪ ਦੀ ਕੋਈ ਗੱਲ ਨਹੀਂ ਆਈ ਨਾ ਕੋਈ ਇਹਈ ਗੱਲ ਹੋਈ ਹੈ ਉਸ ਦੇ ਵਿੱਚ ਸਿੰਪਲ ਇੱਕ ਜਿਵੇਂ ਆਮ ਇੱਕ ਮਰਡਰ ਹੁੰਦਾ ਹੈ ਉਹ ਮਰਡਰ ਹੈ ਕਿਸ ਨੇ ਕੀਤਾ ਹੈ ਕਿਉਂ ਕੀਤਾ ਹੈ ਇਹ ਗੱਲਾਂ ਤਾਂ ਅੱਗੇ ਚਲਾਨ ਚਾਉਣ ਠੀਕ ਹੈ ਨਾ ਜੀ ਕੋਈ ਰੇਪ ਨਹੀਂ ਕੋਈ ਅਜੇ ਕੋਈ ਡੀਐਨਏ ਦੀ ਰਿਪੋਰਟ ਨਹੀਂ ਆਈ ਅਗਰ ਕੋਈ ਉਹਦਾ ਪੋਸਟਮਾਰਟਮ ਹੋਇਆ ਹੈ ਜੇ ਪੋਸਟਮਾਰਟਮ ਹੋਇਆ ਹੈ ਉਸ ਤੋਂ ਬਾਅਦ ਜੇ ਉਹਨਾਂ ਨੂੰ ਲੱਗਿਆ ਹੈ ਤਾਂ ਉਹ ਅੱਗੇ ਡੀਐਨਏ ਦੀ ਰਿਪੋਰਟ ਆਉਣੀ ਹੈ ਜੋ ਜਈ ਗੱਲ ਜਿਹੜੀ ਇਸ ਕੇਸ ਦੇ ਵਿੱਚ ਰੇਪ ਜਾਂ ਇਹੋ ਜੀ ਗੱਲ ਕੋਈ ਵੀ ਨਹੀਂ ਹੈ